ਸੋਭਾ ਕੀਤੀ ਜਾਏ ਓਨੀ ਥੋੜੀ ਹੈ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਦੀ। ਇੰਨੀ ਕੁ ਸੋਭਾ ਕਿ ਮਨੁੱਖ ਕਰ ਹੀ ਨਹੀਂ ਸਕਦਾ। ਹਰੀ ਦੇ ਮੰਦਰ ਦੀ, ਜਿੱਥੇ ਗੁਰੂ ਅਰਜਨ ਦੇਵ ਮਹਾਰਾਜ ਨੇ, ਗੁਰੂ ਰਾਮਦਾਸ ਮਹਾਰਾਜ ਜੀ ਨੇ ਰਹਿਮਤਾਂ ਵਰਤਾਈਆਂ। ਜਿਹੜਾ ਦਰਬਾਰ ਹਰ ਦੁਨੀਆ ਦੇ ਬੰਦੇ ਲਈ ਖੁੱਲਾ ਹੈ, ਕੋਈ ਵੀ ਧਰਮ ਦਾ, ਕਿਸੇ ਵੀ ਧਰਮ ਦਾ ਬੰਦਾ ਜਾ ਕੇ ਉੱਥੇ ਅਰਦਾਸ ਕਰੇ ਤੇ ਮਹਾਰਾਜ ਮਿਹਰ ਕਰਦੇ। ਪਰ ਸਤਿਗੁਰੂ ਸੱਚੇ ਪਾਤਸ਼ਾਹ ਨੇ ਇਸ ਸ਼ਬਦ ਦੇ ਵਿੱਚ ਜੋ ਸਾਨੂੰ ਗਿਆਨ ਬਖਸ਼ਿਆ ਹੈ ਕਿ ਸਾਧ ਸੰਗਤ ਹੈ ਨਾ ਜਿਹੜੀ, ਇਹ ਵੀ ਗੁਰੂ ਦੇ ਰਾਮਦਾਸਾਂ ਦਾ, ਰਾਮ ਦੇ ਦਾਸਾਂ ਦਾ ਸਰੋਵਰ ਹੈ। ਵੀ ਸਤਸੰਗ ਵਿੱਚ ਜਦੋਂ ਤੁਸੀਂ ਬੈਠ ਰਹੇ ਹੋ ਤਾਂ ਰਾਮਦਾਸ ਸਰੋਵਰ ਵਿੱਚ ਬੈਠ ਰਹੇ ਹੋ। ਆਖੋ ਸਤਨਾਮ। ਇੱਥੇ ਵੀ ਰਾਮਦਾਸ ਸਰੋਵਰ ਨਾਤੇ, ਭਾਵ ਜਿਹੜੇ ਮਨੁੱਖ ਰਾਮ ਦੇ ਦਾਸਾਂ ਦੇ ਸਰੋਵਰ ਵਿੱਚ ਸਾਧ ਸੰਗਤ ਵਿੱਚ ਨਾਮ ਅੰਮ੍ਰਿਤ ਨਾਲ ਇਸ਼ਨਾਨ ਕਰਦੇ ਹਨ। ਹੁਣ ਚਾਹੇ ਗੁਰੂ ਰਾਮਦਾਸ ਮਹਾਰਾਜ ਦੇ ਦਰ ਤੇ ਜਾਂਦੇ ਹਾਂ, ਜੇ ਨਾਮ ਦੇ ਅੰਮ੍ਰਿਤ ਜਲ ਨਾਲ ਉੱਥੇ ਵੀ ਇਸ਼ਨਾਨ ਨਾ ਕੀਤਾ ਤਾਂ ਵੀ ਕੋਈ ਲਾਭ ਹੋਣ ਵਾਲਾ ਨਹੀਂ ਹੈ। ਤੇ ਜੇ ਇੱਥੇ ਆ ਕੇ ਸਿਮਰਨ ਬੰਦਗੀ ਭਜਨ ਨਾ ਕੀਤਾ, ਕਿਤੇ ਵੀ ਅਸੀਂ ਸਤਸੰਗ ਵਿੱਚ ਜਾਂਦੇ ਹਾਂ, ਪਹਿਲੀ ਗੱਲ ਤਾਂ ਵੀ ਸੰਗਤ ਹੁੰਦੀ ਕੀ ਹੈ? ਸੰਗਤ ਹਰ ਇੱਕ ਇਕੱਠ ਨੂੰ ਨਹੀਂ ਕਿਹਾ ਜਾਂਦਾ। ਮਹਾਰਾਜ ਸੱਚੇ ਪਾਤਸ਼ਾਹ ਨੇ ਬਾਣੀ ਵਿੱਚ ਕਿਹਾ, ਸਤ ਸੰਗਤ ਕੈਸੀ ਜਾਣੀਐ ਜਿੱਥੈ ਏਕੋ ਨਾਮ ਵਖਾਣੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਸਤ ਸੰਗਤ ਉਹ ਹੈ ਜਿੱਥੇ ਪਰਮਾਤਮਾ ਦਾ ਨਾਮ ਜਪਿਆ ਜਾਂਦਾ ਹੈ, ਜਿੱਥੇ ਬੰਦਗੀ ਹੁੰਦੀ ਹੈ, ਜਿੱਥੇ ਸਿਮਰਨ ਹੁੰਦਾ ਹੈ, ਜਿੱਥੇ ਨਾਮ ਦੀ ਗੱਲ ਹੋਵੇ। ਤੇ ਜਿਹੜੀ ਸੰਗਤ ਅਸੀਂ ਕਥਾ ਕੀਰਤਨ ਜਾਂ ਨਾਮ ਜਪਦੇ ਹਾਂ, ਜਾਂ ਜਿੱਥੇ ਸਿਮਰਨ ਹੁੰਦਾ ਹੈ, ਜਾਂ ਜਿੱਥੇ ਗੁਰਬਾਣੀ ਦੀ ਵਿਚਾਰ ਹੁੰਦੀ ਹੈ, ਉਹ ਕੀ ਹੈ ਸਾਧ ਸੰਗਤ ਜੀ? ਉਹ ਰਾਮ ਦੇ ਦਾਸਾਂ ਦਾ ਸਰੋਵਰ ਹੈ। ਇਸ ਕਰਕੇ ਸਾਡੇ ਘਰ ਵਿੱਚ, ਸਾਡੇ ਪਿੰਡ ਵਿੱਚ ਰਾਮ ਦੇ ਦਾਸਾਂ ਦਾ ਸਰੋਵਰ ਹੈ ਤੇ ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਮਰਜ਼ੀ ਇਸ਼ਨਾਨ ਕਰੇ। ਇਸ ਕਰਕੇ ਇਸ ਅੰਮ੍ਰਿਤ ਸਰੋਵਰ ਨੂੰ, ਇਸ ਰਾਮਦਾਸ ਸਰੋਵਰ ਨੂੰ ਹਮੇਸ਼ਾ ਚੇਤੇ ਰੱਖੋ ਕਿ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਰਾਮਦਾਸ ਦੇ ਸਰੋਵਰ ਵਿੱਚ ਇਸ਼ਨਾਨ ਕਰਕੇ ਆਈਏ ਨਾਮ ਅੰਮ੍ਰਿਤ ਨਾਲ। ਕਈ ਵਾਰੀ ਸੁਣਿਆ ਵੀ ਘਰ ਵਿੱਚ ਅਸੀਂ ਤਨ ਦਾ ਇਸ਼ਨਾਨ ਕਰਦੇ ਹਾਂ, ਪਰ ਗੁਰੂ ਘਰ ਆ ਕੇ ਜਦੋਂ ਸਤਸੰਗ ਵਿੱਚ ਬਹਿੰਦੇ ਆ, ਬਾਣੀ ਸੁਣਦੇ ਆ, ਤਾਂ ਇੱਥੇ ਕੀ ਹੁੰਦਾ ਜੀ? ਇੱਥੇ ਮਨ ਦਾ ਇਸ਼ਨਾਨ ਹੁੰਦਾ, ਕਿਉਂਕਿ ਤਨ ਧੋਤੇ ਮਨ ਹੱਛਾ ਨਾ ਹੋਏ। ਕੇਵਲ ਇਕੱਲੇ ਤਨ ਦੇ ਧੋਣ ਨਾਲ ਮਨ ਹੱਛਾ ਨਹੀਂ ਹੁੰਦਾ, ਭਾਵ ਮਨ ਸਾਫ਼ ਨਹੀਂ ਹੁੰਦਾ। ਤਨ ਹੈ ਜਿਹੜਾ ਪਾਣੀ ਨਾਲ ਸਾਫ਼ ਹੁੰਦਾ ਹੈ, ਤੇ ਜਿਹੜਾ ਮਨ ਹੈ ਇਹ ਬਾਣੀ ਨਾਲ ਸਾਫ਼ ਹੁੰਦਾ ਹੈ। ਸਰੀਰ ਧੋਨੇ ਆ, ਮਲ ਮਿੱਟੀ ਲਹਿ ਜਾਂਦੀ ਹੈ। ਜਦੋਂ ਅਸੀਂ ਸਰੀਰ ਧੋਨੇ ਆ ਤੇ ਸਰੀਰ ਧੋ ਲਿਆ, ਪਰ ਇੱਥੇ ਆ ਕੇ ਸ਼ਬਦ ਰੂਪੀ ਸਾਬਣ ਦੇ ਨਾਲ ਸਾਡਾ ਮਨ ਧੋਤਾ ਜਾਂਦਾ ਹੈ। ਦੋਨੇ ਚੀਜ਼ਾਂ ਧੋਤੀਆਂ ਗਈਆਂ, ਭਾਵ ਤਨ ਵੀ ਸਾਫ਼ ਹੋ ਗਿਆ ਤੇ ਮਨ ਵੀ ਸਾਫ਼ ਹੋ ਗਿਆ। ਇਸ ਕਰਕੇ ਘਰ ਵਿੱਚ ਤਨ ਦਾ ਇਸ਼ਨਾਨ ਕਰਦੇ ਆ, ਇੱਥੇ ਆ ਕੇ ਮਨ ਦਾ ਇਸ਼ਨਾਨ ਹੁੰਦਾ ਹੈ। ਜਿਹੜੇ ਧਿਆਨ ਜੋੜਦੇ ਆ, ਜਿਹੜੇ ਅਭਿਆਸ ਕਰਦੇ ਆ ਗੁਰੂ ਘਰ ਵਿੱਚ ਆ ਕੇ। ਇਸ ਕਰਕੇ ਸ਼ਬਦ ਦਾ ਜਿਹੜਾ ਅਰਥ ਹੈ ਰਾਮਦਾਸ ਸਰੋਵਰ ਨਾਤੇ, ਇੱਥੇ ਗੁਰੂ ਸਾਹਿਬ ਜੀ ਨੇ ਸਾਧ ਸੰਗ ਵਿੱਚ ਨਾਮ ਅੰਮ੍ਰਿਤ ਨਾਲ ਜਿਹੜੇ ਇਸ਼ਨਾਨ ਕਰਦੇ ਆ, ਇਹ ਰਾਮ ਦੇ ਦਾਸਾਂ ਦਾ ਸਰੋਵਰ ਹੈ ਜਿੱਥੇ ਆਪ ਜੀ ਸਜੇ ਬੈਠੇ ਹੋ। ਤੇ ਇੱਥੇ ਆ ਕੇ ਕੀ ਹੁੰਦਾ ਭਾਈ? ਸਭ ਉਤਰੇ ਪਾਪ ਕਮਾਤੇ। ਇੱਥੇ ਪਿਛਲੇ ਕੀਤੇ ਹੋਏ ਸਾਰੇ ਪਾਪ ਲਹਿ ਜਾਂਦੇ ਹਨ। ਇਸ ਕਰਕੇ ਜੇ ਤੂੰ ਆਪਣੇ ਪਾਪ ਬਖਸ਼ਾਉਣਾ ਚਾਹੁੰਦਾ ਹੈ ਤਾਂ ਸਤਸੰਗ ਵਿੱਚ ਆਉਣਾ ਸ਼ੁਰੂ ਕਰ ਦੇ ਤੇ ਗੁਰੂ ਜੀ ਦਾ ਉਪਦੇਸ਼ ਲੈਣਾ ਸ਼ੁਰੂ ਕਰ ਦੇ। ਇਹੀ ਲਾਹਾ ਲੈਣਾ ਹੁੰਦਾ ਸੀ। ਭਾਵੇਂ ਅਸੀਂ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਵੀ ਜਾਂਦੇ ਆ, ਉੱਥੇ ਵੀ ਲਾਹਾ ਬਿਰਲੇ ਲੈ ਕੇ ਆਉਂਦੇ ਆ, ਤੀਰਥਾਂ ਤੇ ਦੁਨੀਆ ਜਾਂਦੀ ਹੈ। ਹੁਣ ਉੱਥੇ ਲਾਹਾ ਕਿਵੇਂ ਲੈਣਾ? ਜਦੋਂ ਦਰਬਾਰ ਸਾਹਿਬ ਅਸੀਂ ਜਾਂਦੇ ਆ, ਉੱਥੇ ਹਰ ਪ੍ਰਕਾਰ ਦਾ ਲੰਗਰ ਚੱਲਦਾ ਹੈ। ਉੱਥੇ ਜਾ ਕੇ ਪਹਿਲਾਂ ਅਸੀਂ ਇਸ਼ਨਾਨ ਕਰਦੇ ਹਾਂ ਸਰੋਵਰ ਵਿੱਚ, ਤੇ ਸਰੋਵਰ ਸਾਹਿਬ ਵਿੱਚ ਇਸ਼ਨਾਨ ਕਰਕੇ ਫਿਰ ਉੱਥੇ ਬਾਣੀ ਚੱਲਦੀ ਹੁੰਦੀ ਹੈ, ਕੀਰਤਨ, ਕਥਾ, ਜਿੱਥੇ ਬੜਾ ਆਨੰਦ ਵਰਤਦਾ, ਐਸਾ ਆਨੰਦ ਕਿਤੇ ਨਹੀਂ ਮਿਲਦਾ। ਡਿਠੇ ਸਭੇ ਥਾਵ ਨਹੀਂ ਤੁਧ ਜਿਹਿਆ। ਉਹ ਇੱਕ ਐਸੀ ਥਾਂ ਹੈ ਕਿ ਬੜੇ ਥਾਵਾਂ ਤੇ ਬੰਦਾ ਭਟਕਦਾ ਫਿਰਦਾ ਰਹਿੰਦਾ, ਪਰ ਉੱਥੇ ਜਾ ਕੇ ਸ਼ਾਂਤੀ ਮਿਲਦੀ ਹੈ। ਜਿੱਥੇ ਸਾਡੇ ਗੁਰੂ ਸਾਹਿਬ ਆਏ ਹੋਏ ਨੇ, ਅਸੀਂ ਕਿਤੇ ਵੀ ਜਾਂਦੇ ਹਾਂ ਤਾਂ ਸ਼ਾਂਤੀ ਸਾਨੂੰ ਮਿਲਦੀ ਹੈ। ਅਨੰਦਪੁਰ ਸਾਹਿਬ ਜਾਈਏ, ਚਾਹੇ ਅਸੀਂ ਕਿਸੇ ਵੀ ਤਖਤ ਸਾਹਿਬ ਦੇ ਉੱਪਰ ਜਾਂਦੇ ਹਾਂ, ਜਿਵੇਂ ਆਪਣੇ ਨੇੜੇ ਆ ਤਖਤ ਸ੍ਰੀ ਦਮਦਮਾ ਸਾਹਿਬ, ਇੱਥੇ ਵੀ ਸਾਨੂੰ ਬਹੁਤ ਨੇੜੇ ਆ, ਸਮਾਂ ਕੱਢਣਾ ਚਾਹੀਦਾ ਹੈ। ਕੀਰਤਨ ਹੁੰਦਾ ਰਹਿੰਦਾ ਹੈ, ਕਥਾ ਹੁੰਦੀ ਰਹਿੰਦੀ ਹੈ ਤੇ ਆਨੰਦ ਵਰਤਦਾ ਰਹਿੰਦਾ ਹੈ। ਉਹ ਆਨੰਦ ਸਾਨੂੰ ਜ਼ਰੂਰ ਪ੍ਰਾਪਤ ਕਰਨਾ ਚਾਹੀਦਾ ਹੈ, ਕਿਉਂਕਿ ਸਰੀਰ ਮਿਲਿਆ ਹੈ, ਸਮਾਂ ਬੀਤਦਾ ਜਾਂਦਾ ਹੈ, ਕਦੇ ਨਾ ਕਦੇ ਜ਼ਰੂਰ ਜਾਣਾ ਚਾਹੀਦਾ ਵੀ ਚੱਲੀਏ, ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਬਖਸ਼ਿਸ਼ ਲਈਏ। ਬਹੁਤ ਨੇੜੇ ਆ ਤਖਤ ਆਪਣੇ, ਇਹ ਵੀ ਭਾਗਾਂ ਦੀ ਨਿਸ਼ਾਨੀ ਹੈ। ਤਖਤ ਸਾਹਿਬ ਤੇ ਜਾ ਕੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀਆਂ ਤੇ ਬਾਬਾ ਦੀਪ ਸਿੰਘ ਜੀ ਦੀਆਂ ਖੁਸ਼ੀਆਂ ਸਾਨੂੰ ਪ੍ਰਾਪਤ ਹੁੰਦੀਆਂ ਨੇ ਤੇ ਜਾਣਾ ਚਾਹੀਦਾ। ਉੱਥੇ ਅਸੀਂ ਜਦੋਂ ਜਾਂਦੇ ਹਾਂ ਨਾ, ਗੁਰੂ ਰਾਮਦਾਸ ਮਹਾਰਾਜ ਜੀ ਦੇ ਸਰੋਵਰ ਵਿੱਚ ਇਸ਼ਨਾਨ ਕਰਦੇ ਹਾਂ, ਫਿਰ ਲਗਾਤਾਰ ਕੀਰਤਨ ਹੁੰਦਾ ਹੈ, ਬਹੁਤ ਹੀ ਰਸ ਭਿੰਨਾ ਕੀਰਤਨ, ਰਾਗਾਂ ਦੇ ਵਿੱਚ ਕੀਰਤਨ ਹੁੰਦਾ ਹੈ ਤੇ ਬੜੀ ਸੁਰਤ ਜੁੜਦੀ ਹੈ। ਤੇ ਸੁਰਤ ਜੋੜ ਕੇ ਫਿਰ ਕੀਰਤਨ ਵਿੱਚ ਬੈਠਣਾ ਹੈ, ਪਹਿਲਾਂ ਇਸ਼ਨਾਨ ਕਰਨਾ ਹੈ, ਫਿਰ ਕੀਰਤਨ ਵਿੱਚ ਬੈਠਣਾ ਹੈ। ਉਸ ਤੋਂ ਬਾਅਦ ਫਿਰ ਮੰਜੀ ਸਾਹਿਬ ਹਾਲ ਕਥਾ ਹੁੰਦੀ ਹੈ, ਫਿਰ ਅਸੀਂ ਵਿਚਾਰ ਨਾਲ ਜੁੜਨਾ। ਸਾਰਾ ਕੁਝ ਮਿਲ ਰਿਹਾ ਨਾ, ਇਸ਼ਨਾਨ, ਸ਼ਬਦ ਕੀਰਤਨ ਤੇ ਫਿਰ ਸ਼ਬਦ ਦੀ ਵਿਚਾਰ ਬਾਣੀ, ਤੇ ਫਿਰ ਤਨ ਦੀ ਖੁਰਾਕ, ਲੰਗਰ ਵੀ ਚੱਲਦਾ ਹੈ ਤੇ ਅਸੀਂ ਉੱਥੇ ਸੇਵਾ ਵੀ ਕਰ ਸਕਦੇ ਹਾਂ। ਭਾਵ ਉੱਥੇ ਜਾ ਕੇ ਸੇਵਾ, ਸਿਮਰਨ, ਇਸ਼ਨਾਨ, ਗੁਰਬਾਣੀ ਸੁਣਨੀ, ਜਦੋਂ ਇਹ ਭਾਵਨਾ ਬੰਦਾ ਲੈ ਕੇ ਜਾਂਦਾ ਨਾ, ਤਾਂ ਫੇਰ ਗੁਰੂ ਦੀ ਬਖਸ਼ਿਸ਼ ਲੈ ਕੇ ਆਉਂਦਾ। ਆਖੋ ਸਤਨਾਮ। ਨਿਰਮਲ ਹੋਏ ਕਰ ਇਸ਼ਨਾਨਾ, ਹਰੀ ਨਾਮ ਜਲ ਨਾਲ ਇਸ਼ਨਾਨ ਕਰਕੇ ਉਹ ਪਵਿੱਤਰ ਜੀਵਨ ਵਾਲੇ ਹੋ ਜਾਂਦੇ ਹਨ। ਗੁਰ ਪੂਰੈ ਕੀਨੇ ਦਾਨਾ, ਪਰ ਇਹ ਬਖਸ਼ਿਸ਼ ਪੂਰੇ ਗੁਰੂ ਨੇ ਕਰਨੀ ਆ, ਪੂਰਾ ਗੁਰੂ ਕਰਦਾ ਹੈ। ਭਾਵ ਸਾਡੀ ਭਾਵਨਾ ਕਿਹੋ ਜੀ ਹੈ, ਇਹ ਨਾ ਹੋਈ ਬਗਲਾ ਬਿਰਤੀ ਲੈ ਕੇ ਚਲੇ ਜਾਈਏ। ਉੱਥੇ ਬਾਜ਼ਾਰਾਂ 'ਚ ਨਹੀਂ ਘੁੰਮਣਾ ਹੁੰਦਾ ਬਹੁਤਾ, ਗੁਰੂ ਦੇ ਸਥਾਨ ਤੇ ਵੀ ਜਾਈਏ ਕਿਤੇ, ਉੱਥੇ ਮੇਲੇ ਦੇ ਰੂਪ ਨਾਲ ਨਹੀਂ ਜਾਣਾ ਹੁੰਦਾ, ਘਰੋਂ ਹੀ ਸ਼ਰਧਾ ਭਾਵਨਾ ਲੈ ਕੇ ਜਾਈਏ। ਤੇ ਇੱਥੇ ਮਹਾਰਾਜ ਸਾਨੂੰ ਜਗਾਉਂਦੇ ਆ ਵੀ ਜਿੱਥੇ ਤੁਸੀਂ ਹੁਣ ਬੈਠੋ, ਇਹ ਵੀ ਰਾਮ ਦੇ ਦਾਸਾਂ ਦਾ ਸਰੋਵਰ ਹੈ, ਰਾਮਦਾਸ ਸਰੋਵਰ ਨਾਤੇ। ਜਿਹੜਾ ਅੰਮ੍ਰਿਤ ਵੇਲੇ ਉੱਠ ਕੇ ਸਤਸੰਗ ਵਿੱਚ ਬੈਠਦਾ ਹੈ, ਉਹ ਰਾਮ ਦੇ ਦਾਸਾਂ ਦੇ ਰਾਮਦਾਸ ਸਰੋਵਰ ਵਿੱਚ ਇਸ਼ਨਾਨ ਕਰਦਾ ਹੈ।
ਸਭ ਕੁਸਲ ਖੇਮ ਪ੍ਰਭ ਧਾਰੇ। ਉਹ ਮਨੁੱਖ ਦੇ ਹਿਰਦੇ ਵਿੱਚ ਮਾਲਕ ਨੇ ਫਿਰ ਸਾਰੇ ਆਤਮਿਕ ਸੁੱਖ ਆਨੰਦ ਪੈਦਾ ਕਰ ਦਿੱਤੇ। ਸਹੀ ਸਲਾਮਤ ਸਭ ਥੋਕ ਅਵਾਰੇ, ਗੁਰ ਕਾ ਸ਼ਬਦ ਵਿਚਾਰੇ। ਇਸ ਤਰ੍ਹਾਂ ਜਿਹੜਾ ਹੁਣ ਗੁਰੂ ਦੇ ਸ਼ਬਦ ਨੂੰ ਵਿਚਾਰਦਾ ਹੈ, ਜਿਸ ਮਨੁੱਖ ਨੇ ਗੁਰੂ ਦੇ ਸ਼ਬਦ ਨੂੰ ਆਪਣੀ ਸੋਚ ਮੰਡਲ ਵਿੱਚ ਟਿਕਾ ਕੇ ਆਤਮਿਕ ਜੀਵਨ ਦੇ ਸਾਰੇ ਗੁਣ ਵਿਕਾਰਾਂ ਦੇ ਮੁਕਾਬਲੇ, ਵਿਕਾਰਾਂ ਦੇ ਧੱਕੇ ਚੜ੍ਹਨ ਤੋਂ ਬਚਾ ਲਏ, ਉਹ ਕਿਹਨੇ ਬਚਾਉਣੇ ਆ? ਸ਼ਬਦ ਵਿਚਾਰੇ। ਆਪਣੀ ਸੋਚ ਮੰਡਲ ਵਿੱਚ ਜਦੋਂ ਸ਼ਬਦ ਨੂੰ ਟਿਕਾ ਕੇ ਸਹੀ ਸਲਾਮਤ ਸਭ ਥੋਕ ਅਵਾਰੇ, ਕਿਉਂਕਿ ਉਹੀ ਗੁਰਸਿੱਖ ਹੈ ਜਿਹੜੇ ਉਹੀ ਮਨੁੱਖ ਸਫਲ ਹੁੰਦੇ ਨੇ ਜਿਹੜੇ ਸੁਣ ਕੇ ਕਰਦੇ ਹਨ ਜਾਂ ਸੋਚ ਕੇ ਕਰਦੇ ਹਨ। ਹੁਣ ਜਿਹੜਾ ਬੰਦਾ ਸੋਚਦਾ ਰਿਹਾ ਪਰ ਕਰ ਨਹੀਂ ਰਿਹਾ, ਪੜ੍ਹਦਾ ਰਿਹਾ ਪਰ ਕਰ ਨਹੀਂ ਰਿਹਾ, ਉਹ ਸਫਲ ਨਹੀਂ ਹੁੰਦਾ। ਹੁਣ ਸੋਚੀ ਜਾਏ ਵੀ ਆਹ ਕਰਾਂਗੇ, ਆਹ ਕਰਾਂਗੇ। ਇਸੇ ਤਰ੍ਹਾਂ ਦੁਨਿਆਵੀ ਤੌਰ ਤੇ ਵੀ ਹੈ, ਸੋਚਣ ਵਾਲਾ ਬੰਦਾ ਸੋਚਦਾ ਰਹਿ ਜਾਂਦਾ ਤੇ ਕਰਨ ਵਾਲਾ ਬੰਦਾ ਕੁਝ ਕਰ ਜਾਂਦਾ ਹੈ। ਇਸ ਤਰ੍ਹਾਂ ਜ਼ਿੰਦਗੀ ਵਿੱਚ ਸੋਚਣ ਦੀ ਬਜਾਏ ਕਰਨਾ ਵੀ ਬਹੁਤਾ ਸਿੱਖੋ। ਸੋਚ ਕੇ ਜੋ ਅਸੀਂ ਚੰਗੀ ਸੋਚ ਆਪਣੇ ਅੰਦਰ ਬਣਾਈ ਹੈ, ਉਹਨੂੰ ਕਰਾਂਗੇ ਤਾਂ ਉਸ ਮੰਜ਼ਿਲ ਤੇ ਪਹੁੰਚਿਆ ਜਾ ਸਕਦਾ ਹੈ। ਇਸੇ ਤਰ੍ਹਾਂ ਮਹਾਰਾਜ ਕਹਿੰਦੇ, ਐ ਗੁਰਸਿੱਖਾ, ਸਹੀ ਸਲਾਮਤ ਸਭ ਥੋਕ ਅਵਾਰੇ, ਗੁਰ ਕਾ ਸ਼ਬਦ ਵਿਚਾਰੇ। ਭਾਵ ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਟਿਕਾ ਤੇ ਆਤਮ ਅਡੋਲਤਾ ਦੇ ਸਾਰੇ ਗੁਣ ਫਿਰ ਵਿਕਾਰਾਂ ਦੇ ਢਹੇ ਚੜ੍ਹਨ ਤੋਂ ਤੂੰ ਇਹਨਾਂ ਨੂੰ ਠੀਕ ਠਾਕ ਬਚਾ ਸਕਦਾ ਹੈ। ਇਹ ਗੁਣ ਕਿੱਥੋਂ ਮਿਲਦੇ ਆ? ਸਤ ਸੰਗਤ ਦਾ ਗੁਣ ਹੈ। ਸਾਧ ਸੰਗ ਮਲ ਲਾਥੀ। ਸਾਧ ਸੰਗ ਵਿੱਚ ਟਿਕਿਆਂ ਫਿਰ ਵਿਕਾਰਾਂ ਦੀ ਮੈਲ ਹੈ ਜਿਹੜੀ, ਮਾੜੇ ਖਿਆਲ, ਨਿੰਦਿਆ, ਚੁਗਲੀ, ਈਰਖਾ, ਦ્વੈਤ ਭਾਵਨਾ, ਮਾੜੇ ਵਿਚਾਰ ਫਿਰ ਖਤਮ ਹੋ ਜਾਂਦੇ ਨੇ। ਸਾਧ ਸੰਗ ਮਲ ਲਾਥੀ। ਸਤ ਸੰਗ ਵਿੱਚ ਟਿਕਿਆਂ ਵਿਕਾਰਾਂ ਦੀ ਮੈਲ ਆ ਨਾ ਜਿਹੜੀ, ਉਹ ਦੂਰ ਹੋ ਜਾਂਦੀ ਹੈ। ਫਿਰ ਪਾਰ ਬ੍ਰਹਮ ਭਇਓ ਸਾਥੀ। ਸਾਧ ਸੰਗਤ ਦੀ ਬਰਕਤ ਨਾਲ ਪਰਮਾਤਮਾ ਫਿਰ ਮਦਦਗਾਰ ਬਣ ਜਾਂਦਾ ਹੈ। ਭਾਵ ਸਤਸੰਗ ਵਿੱਚ ਐਸੀ ਤਾਕਤ ਹੈ। ਸਤਸੰਗ ਕਦੇ ਵੀ ਨਾ ਛੱਡੋ। ਸਤਸੰਗ ਆਪ ਕਰੋ, ਤੇ ਸਤਸੰਗ ਹੋਰਾਂ ਨੂੰ ਕਰਵਾਓ। ਇਹ ਬਹੁਤ ਬਹੁਤ ਵੱਡਾ ਪੁੰਨ ਹੈ, ਕਿਸੇ ਨੂੰ ਸਤਸੰਗ ਵਿੱਚ ਲੈ ਆਉਣਾ। ਕੰਮ ਹੀ ਭਲੇ ਦੇ ਕਰਨੇ ਆ ਜੀਵਨ ਦੇ ਅੰਦਰ, ਕਿਸੇ ਦਾ ਫਾਇਦਾ ਕਰਨਾ। ਪਾਰ ਬ੍ਰਹਮ ਭਇਓ ਸਾਥੀ, ਇਹ ਸਤਸੰਗ ਵਿੱਚੋਂ ਗੁਣ ਮਿਲਦੇ ਆ ਤੇ ਸਤਸੰਗ ਦੀ ਬਰਕਤਾਂ ਨਾਲ ਪਰਮਾਤਮਾ ਸਾਡਾ ਮਦਦਗਾਰ ਬਣਦਾ। ਨਾਨਕ ਨਾਮ ਧਿਆਇਆ, ਆਦਿ ਪੁਰਖ ਪ੍ਰਭ ਪਾਇਆ। ਇਸ ਤਰ੍ਹਾਂ ਮਹਾਰਾਜ ਕਹਿੰਦੇ ਵੀ ਰਾਮਦਾਸ ਸਰੋਵਰ ਵਿੱਚ ਆ ਕੇ ਤੂੰ ਪਰਮਾਤਮਾ ਦਾ ਨਾਮ ਸਿਮਰਿਆ ਕਰ। ਆ ਰਾਮਦਾਸ ਸਰੋਵਰ ਵਿੱਚ ਆ ਕੇ, ਇੱਕ ਰਾਮਦਾਸ ਦਾ ਸਰੋਵਰ ਦਰਬਾਰ ਸਾਹਿਬ ਜਾਂਦੇ ਹਾਂ ਅਸੀਂ, ਇੱਕ ਰਾਮਦਾਸਾਂ ਦਾ ਸਰੋਵਰ ਇਹ ਹੈ ਜਿੱਥੇ ਤੁਸੀਂ ਬੈਠੇ ਹੋ। ਇਸ ਤਰ੍ਹਾਂ ਇਹ ਸਮਝ ਇੱਥੇ ਵੀ ਸਾਡੇ ਗੁਰੂ ਸਾਹਿਬ ਜੀ ਪ੍ਰਤੱਖ ਨੇ, ਬਿਰਾਜਮਾਨ ਨੇ, ਉਹੀ ਗੁਰੂ ਸਾਹਿਬਾਨਾਂ ਦੇ ਅਸੀਂ ਦਰਸ਼ਨ ਕਰ ਰਹੇ ਹਾਂ। ਬਹੁਤ ਵੱਡੇ ਭਾਗ ਨੇ ਜਿਹੜੇ ਭਾਈ ਗੁਰੂ ਜੀ ਦੇ ਚਰਨਾਂ ਵਿੱਚ ਬੈਠ ਕੇ ਆਪਣਾ ਜਿਹੜੀ ਮੈਲ ਆ ਉਤਾਰਦੇ ਆ। ਰਾਮਦਾਸ ਸਰੋਵਰ ਨਾਤੇ ਸਭ ਲਾਥੇ ਪਾਪ ਕਮਾਤੇ, ਸਾਰੇ ਪਾਪ ਮਹਾਰਾਜ ਕਹਿੰਦੇ ਲਹਿ ਜਾਂਦੇ ਆ। ਨਾਨਕ ਨਾਮ ਧਿਆਇਆ ਆਦਿ ਪੁਰਖ ਪ੍ਰਭ ਪਾਇਆ। ਮਹਾਰਾਜ ਕਹਿੰਦੇ ਸਾਧ ਸੰਗ ਵਿੱਚ ਆ ਕੇ ਮੈਲ ਲਹਿ ਜਾਂਦੀ ਹੈ, ਪ੍ਰਮਾਤਮਾ ਮਦਦਗਾਰ ਬਣ ਜਾਂਦਾ ਹੈ। ਨਾਨਕ ਨਾਮ ਧਿਆਇਆ ਆਦਿ ਪੁਰਖ ਪ੍ਰਭ ਪਾਇਆ। ਤੇ ਜਿਸ ਮਨੁੱਖ ਨੇ ਰਾਮਦਾਸ ਦੇ ਸਰੋਵਰ ਵਿੱਚ ਆ ਕੇ ਪਰਮਾਤਮਾ ਦਾ ਨਾਮ ਸਿਮਰਿਆ, ਆਦਿ ਪੁਰਖ ਭਾਵ ਉਹਨੇ ਮਾਲਕ ਨੂੰ, ਪ੍ਰਭੂ ਨੂੰ ਲੱਭ ਲਿਆ ਤੇ ਸਭ ਦਾ ਮੁੱਢ ਹੈ ਜੋ ਪਰਮਾਤਮਾ ਸਰਬ ਵਿਆਪਕ ਹੈ। ਇਸ ਤਰ੍ਹਾਂ ਜਿਹੜੇ ਉਹਨੂੰ ਚੇਤੇ ਕਰਦੇ ਆ, ਜਿਤ ਪਾਰ ਬ੍ਰਹਮ ਚਿੱਤ ਆਇਆ ਸੋ ਘਰ ਦਈਏ ਵਸਾਇਆ। ਜਿਹਦੇ ਹਿਰਦੇ ਘਰ ਵਿੱਚ ਪ੍ਰਮਾਤਮਾ ਆ ਵਸਿਆ ਤੇ ਮਾਲਕ ਨੇ ਉਹਦਾ ਹਿਰਦਾ ਘਰ ਆਤਮਿਕ ਗੁਣਾਂ ਨਾਲ ਭਰਪੂਰ ਕਰ ਦਿੱਤਾ ਹੈ। ਇਸ ਤਰ੍ਹਾਂ ਸਤਿਗੁਰੂ ਸੱਚੇ ਪਾਤਸ਼ਾਹ ਜੀ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।